ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਮੈਂ ਨਾ ਜੀ ਦੁਪਹਿਰ ਤੋਂ ਬਲੌਗ ਸਟਾਰਟ ਕਰ ਰਹੀ ਹਾਂ ਤੇ ਅੱਜ ਮੈਂ ਬਣਾਵਾਂਗੀ ਜੀ ਪੇਠਾ। ਤੇ ਪੇਠੇ ਦੀ ਮੈਂ ਥੋੜੀ ਬਹੁਤੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੀ ਵੀ ਮੈਂ ਕਿਸ ਤਰੀਕੇ ਦੇ ਨਾਲ ਪੇਠਾ ਪੇਠਾ ਬਣਾਉਂਦੀ ਹਾਂ। ਤੇ ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਪੇਠਾ ਬਣਾਉਣਾ।
ਜੀ ਪਿਆਜ਼ ਆਪਾਂ ਕੱਟ ਲਿਆ ਏ, ਟਮਾਟਰ ਲੈ ਲਏ ਨੇ, ਹਰੀਆਂ ਮਿਰਚਾਂ ਲੈ ਲਈਆਂ। ਹੁਣ ਆਪਾਂ ਕੱਟਦੇ ਹਾਂ ਜੀ ਪੇਠੇ ਨੂੰ। ਇੱਧਰ ਆਪਾਂ ਲੈ ਲਿਆ ਜੀ ਸਰ੍ਹੋਂ ਦਾ ਤੇਲ, ਗਰਮ ਕਰ ਲਿਆ ਆਪਾਂ ਨੇ ਇਹਨੂੰ ਪੂਰਾ। ਇਹ ਇੱਕ ਚਮਚਾ ਪਾ ਦਿੱਤਾ ਜੀ ਮੈਂ ਮੇਥੀ ਦਾਣੇ ਦਾ ਤੇ ਨਾਲ ਹੀ ਪਾ ਦਿੱਤਾ ਜੀ ਆਪਾਂ ਪਿਆਜ਼। ਪਿਆਜ਼ ਥੋੜ੍ਹਾ ਜਿਹਾ ਭੁੱਜ ਜਾਣ ਤੇ ਆਪਾਂ ਨੇ ਇਹਦੇ ਵਿੱਚ ਹਰੀਆਂ ਮਿਰਚਾਂ ਤੇ ਟਮਾਟਰ ਪਾ ਦਿੱਤੇ। ਤੇ ਹੁਣ ਆਪਾਂ ਜਿਹੜੇ ਆਮ ਮਸਾਲੇ ਹੁੰਦੇ ਆ ਬਸ ਉਹੀ ਪਾਵਾਂਗੇ ਆਪਾਂ, ਕੋਈ ਖਾਸ ਮਸਾਲੇ ਨਹੀਂ ਪਾਉਣੇ ਹੈਗੇ। ਹਲਦੀ, ਨਮਕ, ਮਿਰਚ ਤੇ ਆਪਾਂ ਸੁੱਕਾ ਕੁੱਟਿਆ ਹੋਇਆ ਧਨੀਆ ਪਾ ਦਿੱਤਾ ਹੈ ਜੀ। ਲਓ ਜੀ ਤੜਕਾ ਆਪਣਾ ਤਿਆਰ ਹੋ ਗਿਆ ਏ, ਟਮਾਟਰ ਵੀ ਆਪਣੇ ਸੌਫਟ ਹੋ ਗਏ ਨੇ। ਹੁਣ ਕੱਟਿਆ ਹੋਇਆ ਪੇਠਾ ਪਾ ਦਿੰਦੇ ਹਾਂ ਜੀ। ਆ ਵਿੱਚ ਮੈਂ ਥੋੜ੍ਹੇ ਜਿਹੇ ਹਰਾ ਪਿਆਜ਼ ਦੀਆਂ ਭੂੰਖਾਂ ਪਾਈਆਂ ਨੇ। ਤੇ ਲਓ ਜੀ ਆਪਾਂ ਕੱਦੂ ਪਾ ਦਈਏ ਵਿੱਚ, ਪੇਠਾ ਪੇਠਾ ਕੱਦੂ। ਕੁਛ ਲੋਕ ਇਹਨੂੰ ਪੇਠਾ ਕਹਿੰਦੇ ਨੇ, ਕੋਈ ਕੱਦੂ ਕਹਿੰਦੇ ਆ, ਅਸੀਂ ਤਾਂ ਵੈਸੇ ਪੇਠਾ ਹੀ ਕਹਿੰਦੇ ਆ। ਚਲੋ ਹੁਣ ਮੈਂ ਨਾ ਕੁੱਕਰ ਦਾ ਢੱਕਣ ਬੰਦ ਕਰਕੇ ਇਹਨੂੰ ਪਕਾਵਾਂਗੀ। ਤੇ ਥੋੜ੍ਹਾ ਜਿਹਾ ਆਪਾਂ ਨੇ ਇਹ ਗੁੜ ਪਾ ਦਿੱਤਾ ਹੈ ਕਿਉਂਕਿ ਇਹ ਖੱਟ ਮਿਠਾਈ ਵਧੀਆ ਲੱਗਦਾ ਹੁੰਦਾ ਹੈ। ਕੁੱਕਰ ਆਪਾਂ ਕਰ ਦਿੱਤਾ ਹੈ ਜੀ ਬੰਦ।
ਲੋ ਕੰਮ ਦੇਖੋ ਮੇਰੇ, ਅਦਰਕ ਪਾਉਣਾ ਹੀ ਭੁੱਲ ਗਈ ਸਬਜ਼ੀ ਦੇ ਵਿੱਚ। ਚਲੋ ਕੋਈ ਨਹੀਂ, ਗਰਮੀ ਵਿੱਚ ਕਾਹਦਾ ਹੈ ਨਾ, ਅਦਰਕ ਵੈਸੇ ਘੱਟ ਹੀ ਖਾਣਾ ਚਾਹੀਦਾ ਗਰਮ ਚੀਜ਼ਾਂ, ਲਸਣ ਵਗੈਰਾ।
ਲਓ ਜੀ ਦੇਖੋ ਆਪਣੀ ਸਬਜ਼ੀ ਗਈ ਹੈ ਜੀ ਬਣ, ਜਿਸ ਤਰ੍ਹਾਂ ਦੀ ਮੈਨੂੰ ਚਾਹੀਦੀ ਸੀ ਬਸ ਉਸੇ ਤਰ੍ਹਾਂ ਦੀ ਮੈਂ ਬਣਾ ਲਈ ਹੈ। ਖੜਮਿਆ ਜਿਹਾ ਪੇਠਾ ਮੈਨੂੰ ਜਿਹੜਾ ਹੈ ਨਾ ਵਧੀਆ ਨਹੀਂ ਲੱਗਦਾ ਹੈਗਾ, ਘੁਲਿਆ ਘੁਲਿਆ ਜਿਹਾ ਹੀ ਪੇਠਾ ਵਧੀਆ ਲੱਗਦਾ ਹੁੰਦਾ ਹੈ। ਤੇ ਆਪਾਂ ਪਾ ਦਾਂਗੇ ਜਿਹਦੇ ਵਿੱਚ ਹਰਾ ਧਨੀਆ। ਲਓ ਜੀ ਫਾਈਨਲ ਲੁੱਕ ਆਪਣੇ ਪੇਠੇ ਸਬਜ਼ੀ ਦੀ, ਬਹੁਤ ਹੀ ਵਧੀਆ ਤੇ ਖਾਣ ਨੂੰ ਵੀ ਬਹੁਤ ਟੇਸਟੀ ਬਣਿਆ ਏ।
ਗਰਮੀਆਂ ਦਾ ਮੌਸਮ ਆ ਗਿਆ ਏ, ਹੁਣ ਤਾਂ ਚਟਣੀਆਂ ਵਗੈਰਾ ਖਾਣ ਨੂੰ ਬੜਾ ਦਿਲ ਕਰਦਾ ਹੁੰਦਾ ਹੈ ਗਰਮੀਆਂ ਦੇ ਵਿੱਚ। ਪਿਆਜ਼ ਦੀ ਚਟਣੀ ਬਣਾ ਲਓ, ਧਨੀਏ ਦੀ, ਪੁਦੀਨੇ ਦੀ। ਕੱਲ੍ਹ ਪਰਸੋਂ ਮੈਂ ਬਣਾਈ ਸੀਗੀ ਪੁਦੀਨੇ ਦੀ ਚਟਣੀ ਤੇ ਅੱਜ ਮੈਂ ਬਣਾ ਰਹੀ ਹਾਂ ਜੀ ਟਮਾਟਰ, ਖੀਰਾ ਤੇ ਪਿਆਜ਼ ਦੀ ਚਟਣੀ ਬਣਾ ਰਹੀ ਹਾਂ ਮੈਂ ਅੱਜ। ਚਲੋ ਤੁਹਾਨੂੰ ਵੀ ਦਿਖਾਉਂਦੀ ਹਾਂ ਮੈਂ ਕਿਸ ਤਰ੍ਹਾਂ ਬਣਾਵਾਂਗੀ ਪਿਆਜ਼, ਖੀਰਾ ਤੇ ਟਮਾਟਰ ਦੀ ਚਟਣੀ।
ਮੈਂ ਖੀਰਾ ਤੇ ਪਿਆਜ਼ ਕੱਟ ਲਿਆ ਏ। ਪਿਆਜ਼ ਆਪਾਂ ਨੇ ਨਾ ਇਹ ਹਰਾ ਪਿਆਜ਼ ਹੈਗਾ ਏ, ਉਹ ਕੱਟਿਆ ਏ। ਤੇ ਬਾਕੀ ਟਮਾਟਰਾਂ ਨੂੰ ਆਪਾਂ ਪਹਿਲਾਂ ਥੋੜ੍ਹਾ ਜਿਹਾ ਰੋਸਟ ਕਰਾਂਗੇ। ਜਿਹੜੇ ਹੈਗੇ ਆ ਨਾ, ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਪਹਿਲਾਂ ਰੋਸਟ ਕਰਾਂਗੀ। ਇਹਨਾਂ ਨੂੰ ਰੋਸਟ ਕਰਕੇ ਫਿਰ ਆਪਾਂ ਬਣਾਵਾਂਗੇ, ਬੜੀ ਟੇਸਟੀ ਚਟਨੀ ਬਣਾ ਬਣਦੀ ਆ ਫਿਰ ਉਸ ਤਰ੍ਹਾਂ ਵੀ। ਇਹ ਆਪਾਂ ਟਮਾਟਰ ਇਸ ਤਰ੍ਹਾਂ ਕੱਟ ਲਏ ਨੇ ਤੇ ਇੱਧਰ ਇੱਧਰ ਆਪਾਂ ਨੇ ਪੈਨ ਰੱਖ ਦਿੱਤਾ, ਇਹਦੇ ਵਿੱਚ ਆਪਾਂ ਇਹਨਾਂ ਨੂੰ ਰੱਖਾਂਗੇ ਟਮਾਟਰਾਂ ਨੂੰ ਇਸ ਤਰ੍ਹਾਂ। ਲਓ ਜੀ, ਆਪਣੇ ਟਮਾਟਰ ਰੋਸਟ ਹੋ ਗਏ ਤੇ ਹੁਣ ਆਪਾਂ ਨਾ ਇਹਨੂੰ ਚੌਪਰ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਆਪਾਂ ਚਿੱਲੀ ਵਿਨੇਗਰ ਪਾਵਾਂਗੇ ਇਹਦੇ ਵਿੱਚ, ਇਹਦੇ ਨਾਲ ਹੋਰ ਵੀ ਜ਼ਿਆਦਾ ਟੇਸਟ ਬਣ ਜੂਗਾ, ਥੋੜ੍ਹੀ ਜਿਹੀ ਖੱਟੀ ਹੋ ਜੂਗੀ, ਕਿਉਂਕਿ ਟਮਾਟਰ ਕਈ ਵਾਰ ਘੱਟ ਖੱਟੇ ਹੁੰਦੇ ਆ।
ਲਓ ਜੀ, ਆਪਣੀ ਚਟਣੀ ਹੋ ਗਈ ਹੈ ਬਣ ਕੇ ਤਿਆਰ। ਦੇਖੋ ਕਿੰਨੀ ਮਜ਼ੇਦਾਰ ਬਣੀ ਹੈ। ਥੋੜ੍ਹਾ ਜਿਹਾ ਆਪਾਂ ਹਰਾ ਧਨੀਆ ਪਾ ਦਈਏ, ਇਹਦੇ ਨਾਲ ਇਹਦਾ ਟੇਸਟ ਹੋਰ ਵੀ ਲਾਜਵਾਬ ਬਣ ਜੂਗਾ।
ਚਟਣੀ ਆਪਣੀ ਬਣ ਕੇ ਤਿਆਰ ਹੋ ਗਈ ਹੈ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਤਰੀਕੇ ਦੇ ਨਾਲ ਕਦੇ ਚਟਣੀ ਬਣਾਈ ਹੈ ਤਾਂ ਮੈਨੂੰ ਜ਼ਰੂਰ ਦੱਸਿਓ। ਤੇ ਆਪਣੀ ਚਟਣੀ ਬਹੁਤ ਹੀ ਵਧੀਆ ਲਾਜਵਾਬ ਚਟਣੀ ਬਣੀ ਹੈ, ਟੇਸਟੀ ਵੀ ਬਹੁਤ ਹੈਗੀ ਹੈ ਖਾਣ ਨੂੰ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਕਦੇ ਬਣਾ ਕੇ ਦੇਖੀ ਹੈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਮੈਂ ਕਿਸ ਤਰੀਕੇ ਨਾਲ ਬਣਾਈ ਹੈ ਤੇ ਤੁਹਾਡਾ ਤੁਸੀਂ ਕਿਵੇਂ ਬਣਾਉਂਦੇ ਹੋ। ਓਕੇ ਜੀ, ਜ਼ਰੂਰ ਕਮੈਂਟ ਕਰਕੇ ਦੱਸਿਓ ਮੈਨੂੰ ਕਿਵੇਂ ਦੀ ਲੱਗੀ ਮੇਰੀ ਚਟਣੀ ਦੀ ਰੈਸਪੀ।
ਓਕੇ ਜੀ, ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।